ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਚੈਨਲ ਤੋਂ ਸਾਰੀ ਸਾਧ ਸੰਗਤ ਦਾ ਪੂਰਾ ਜ਼ਿਆਦਾ ਸਤਿਕਾਰ ਤੇ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਾਡੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਤੇ ਅੱਜ ਮੈਂ ਤੁਹਾਡੇ ਸਾਹਮਣੇ ਇੱਕ ਇਹੋ ਜਿਹੀ ਵੀਡੀਓ ਲੈ ਕੇ ਆ ਰਹੀ ਹਾਂ। ਕਈ ਭੈਣਾਂ ਦਾ ਤੇ ਭਰਾਵਾਂ ਦਾ ਇਹ ਕਾਰਨ ਹੈ ਕਿ ਅਸੀਂ ਬਹੁਤ ਜ਼ਿਆਦਾ ਪਾਠ ਕਰਦੇ ਹਾਂ, ਪਰ ਫਿਰ ਵੀ ਸਾਡਾ ਕਿਤੇ ਨਾ ਕਿਤੇ ਕੋਈ ਨਾ ਕੋਈ ਕੰਮ ਲਟਕਿਆ ਪਿਆ ਰਹਿੰਦਾ ਹੈ ਵੀ ਉਹ ਕੰਮ ਪੂਰਾ ਨਹੀਂ ਚੜ੍ਹਦਾ, ਤੇ ਆਪਾਂ ਫਿਰ ਉਸ ਕੰਮ ਤੋਂ ਦੂਰ ਹੋ ਜਾਂਦੇ ਹਾਂ ਤੇ ਆਪਾਂ ਕਹਿ ਦਿੰਦੇ ਹਾਂ ਵੀ ਅਸੀਂ ਤਾਂ ਇੰਨਾ ਟਾਈਮ ਪਰਮਾਤਮਾ ਅੱਗੇ ਗਏ, ਗੁਰਦੁਆਰੇ ਗਏ, ਮੱਥਾ ਟੇਕਿਆ ਤੇ ਆਪਾਂ ਪਾਠ ਕੀਤਾ। ਤਾਂ ਮੈਂ ਉਹਨਾਂ ਸਾਹਮਣੇ ਅੱਜ ਇਹੀ ਇਸ ਵਿਸ਼ੇ 'ਤੇ ਹੀ ਚਰਚਾ ਥੋੜ੍ਹੀ ਜਿਹੀ ਕਰਨਾ ਚਾਹੁੰਦੀ ਹਾਂ। ਮੈਨੂੰ ਪੂਰੀ ਉਮੀਦ ਆ ਕਿ ਤੁਸੀਂ ਪੂਰੀ ਵੀਡੀਓ ਸੁਣੋਗੇ ਤੇ ਵੀਡੀਓ ਨੂੰ ਸਕਿੱਪ ਨਹੀਂ ਕਰੋਗੇ ਤੇ ਮੈਨੂੰ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸੋਗੇ ਕਿ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ। ਤੇ ਹਾਂਜੀ, ਆਪਾਂ ਉਹੀ ਟੌਪਿਕ 'ਤੇ ਆਉਂਦੇ ਹਾਂ ਕਿ ਕਈ ਭੈਣਾਂ ਦਾ ਇਹ ਮੰਨਣਾ ਹੈ ਕਿ ਅਸੀਂ ਗੁਰੂ ਘਰ ਵੀ ਜਾਂਦੇ ਹਾਂ ਤੇ ਪਾਠ ਵੀ ਬਹੁਤ ਜ਼ਿਆਦਾ ਕਰਦੇ ਹਾਂ, ਪਰ ਸਾਡੀ ਜਿਹੜੀ ਅੰਦਰੋਂ ਮਨੋਕਾਮਨਾ ਉਹ ਪੂਰੀ ਨਹੀਂ ਹੁੰਦੀ। ਹਾਂਜੀ, ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਦੱਸਣਾ ਚਾਹੁੰਦੀ ਹਾਂ ਕਿ ਉਹ ਮਨੋਕਾਮਨਾ ਆਪਣੀ ਕਿਉਂ ਨਹੀਂ ਪੂਰੀ ਹੁੰਦੀ ਤੇ ਆਪਣੇ ਪਾਠ ਦੇ ਵਿੱਚ ਫਰਕ ਕਿੱਥੇ ਰਹਿ ਜਾਂਦਾ ਹੈ। ਤਾਂ ਪਹਿਲਾਂ ਮੈਂ ਤੁਹਾਡੇ, ਕਿਉਂਕਿ ਮੇਰੇ ਨਾਲ ਇਹ ਸਾਰੀਆਂ ਗੱਲਾਂ ਬੀਤੀਆਂ ਹੋਈਆਂ ਹਨ, ਤੇ ਮੈਂ ਤੁਹਾਡੇ ਮੂਹਰੇ ਆਪਦੀ ਆਪ ਬੀਤੀ ਹੀ ਸ਼ੇਅਰ ਕਰਨ ਚੱਲੀ ਹਾਂ। ਹਾਂਜੀ, ਪਹਿਲਾਂ ਮੈਂ ਵੀ ਤੁਹਾਡੇ ਵਾਂਗੂ ਐਂ ਪਾਠ ਕਰਦੀ ਸੀ ਤੇ ਮੈਨੂੰ ਵੀ ਐਂ ਲੱਗਦਾ ਸੀ ਵਾਹਿਗੁਰੂ ਵੱਲੋਂ ਮੇਰੀ ਕੋਈ ਵੀ ਸੁਣਵਾਈ ਨਹੀਂ ਹੁੰਦੀ। ਤਾਂ ਮੈਂ ਗੁਰਦੁਆਰੇ ਨੂੰ ਛੱਡ ਕੇ ਸ਼ਾਇਦ ਕਿਤੇ ਹੋਰ ਚਲੀ ਜਾਂਦੀ, ਫਿਰ ਹੋਰ ਚਲੀ ਜਾਂਦੀ। ਜਿਵੇਂ ਜਿਵੇਂ ਮੈਨੂੰ ਕੋਈ ਕਹੀ ਜਾਂਦਾ, ਮੈਂ ਜਿਵੇਂ ਤੁਸੀਂ ਭੈਣ ਭਰਾ ਰਸਤਾ ਚੁਣੀ ਜਾਂਦੇ ਹੋ, ਮੈਂ ਵੀ ਇਸੇ ਤਰ੍ਹਾਂ ਹੀ ਰਸਤਾ ਚੁਣਦੀ ਗਈ। ਜਿਵੇਂ ਮੈਨੂੰ ਕੋਈ ਕਹਿ ਦਿੰਦਾ ਤੂੰ ਉੱਥੇ ਜਾ ਆ, ਮੈਂ ਵੀ ਉੱਥੇ ਜਾ ਕੇ ਆਉਂਦੀ। ਪਰ ਮੈਂ ਸ਼ੁਰੂ ਤੋਂ, ਸਾਡਾ ਪਰਿਵਾਰ ਸੀ ਜਿਹੜਾ, ਉਹ ਗੁਰੂ ਘਰ ਨਾਲ ਜ਼ਿਆਦਾ ਜੁੜਿਆ ਹੋਇਆ ਸੀ ਤੇ ਮੇਰਾ ਵੀ ਅੰਦਰੋਂ ਇੱਕ ਵਿਸ਼ਵਾਸ ਇਹੀ ਸੀ ਵੀ ਮੈਨੂੰ ਗੁਰੂ ਘਰ 'ਤੇ ਜ਼ਿਆਦਾ ਵਿਸ਼ਵਾਸ ਸੀਗਾ। ਸਾਰੀਆਂ ਚੀਜ਼ਾਂ ਤੋਂ ਛੱਡ ਕੇ ਮੈਨੂੰ ਗੁਰੂ ਘਰ ਨਾਲ ਜ਼ਿਆਦਾ ਲਗਾਵ ਸੀ ਤੇ ਜਿਸ ਦਿਨ ਮੈਂ ਗੁਰਦੁਆਰੇ ਨਾ ਜਾਂਦੀ, ਮੇਰੇ ਸਰੀਰ ਨੂੰ ਸਕੂਨ ਨਾ ਮਿਲਦਾ। ਤੇ ਸ਼ਾਇਦ ਪਤਾ ਨਹੀਂ, ਆਪਾਂ ਕਹਿੰਦੇ ਹੁੰਦੇ ਹਾਂ ਪਰਮਾਤਮਾ ਨੇ ਜਿੰਨਾ ਆਪਾਂ ਨੂੰ ਵੱਡਾ ਦੇਣਾ ਹੁੰਦਾ, ਸ਼ਾਇਦ ਆਪਣੇ ਤੋਂ ਟਾਈਮ ਵੀ ਉਨਾ ਹੀ ਮੰਗਦਾ ਵਾਹਿਗੁਰੂ, ਕਿਉਂਕਿ ਜਿਹੜੀ ਟਾਈਮ 'ਤੇ ਉਸਨੇ ਚੀਜ਼ ਦੇਣੀ ਆ ਉਹ ਉਸੇ ਟਾਈਮ 'ਤੇ ਦੇਣੀ ਹੈ। ਪਰ ਆਪਾਂ ਨੂੰ ਇਸ ਚੀਜ਼ਾਂ ਦੀ ਬਹੁਤ ਜ਼ਿਆਦਾ ਕਾਹਲੀ ਹੁੰਦੀ ਆ ਤੇ ਉਹਨੂੰ ਤਾਂ ਸਾਰਿਆਂ ਦਾ ਫਿਕਰ ਹੁੰਦਾ, ਆਪਾਂ ਨੂੰ ਇਕੱਲਾ ਕੇਵਲ ਆਪਣਾ ਫਿਕਰ ਹੁੰਦਾ। ਤੇ ਮੈਂ ਤੁਹਾਡੇ ਨਾਲ ਆਪਣੀ ਵੀਡੀਓ ਇਹੀ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਮੈਂ ਬਹੁਤ ਟਾਈਮ ਭਟਕੀ ਤੇ ਮੈਨੂੰ ਜਿਵੇਂ ਜਿਸ ਨੇ ਕਿਹਾ ਮੈਂ ਉਵੇਂ ਵੀ ਕੀਤਾ, ਕਿਉਂਕਿ ਪਹਿਲੀ ਵਾਰ ਜਦੋਂ ਮੈਂ ਇਸ ਘਰ ਦੇ ਵਿੱਚ ਵਿਆਹ ਕੇ ਆਈ ਤਾਂ ਦੇਖੋ ਕਹਿੰਦੇ ਆ ਮੇਰੇ ਪਹਿਲੀ ਵਾਰ ਹੀ ਗੁੜੀਆ ਨੇ ਜਨਮ ਲਿਆ ਤੇ ਉਹ ਗੁੜੀਆ ਹੁਣ ਸਾਰ ਐਕਸਪਾਇਰ ਹੋਈ। ਤੇ ਉਸ ਤੋਂ ਬਾਅਦ ਮੈਨੂੰ ਉਦੋਂ ਜ਼ਿਆਦਾ ਵਿਸ਼ਵਾਸ ਟੁੱਟ ਗਿਆ ਪਰਮਾਤਮਾ ਤੋਂ ਵੀ ਵਾਹਿਗੁਰੂ, ਮੈਂ ਤਾਂ ਹਰ ਟਾਈਮ ਗੁਟਕਾ ਪੜ੍ਹਦੀ ਸੀ ਤੇ ਹਰ ਟਾਈਮ ਮੈਂ ਗੁਰੂ ਘਰ ਜਾਂਦੀ ਸੀ, ਤੁਸੀਂ ਮੇਰੇ ਨਾਲ ਇੱਦਾਂ ਕਿਉਂ ਕੀਤਾ, ਕਿਉਂ ਪਹਿਲਾ ਬੱਚਾ ਮੇਰੇ ਕੋਲੋਂ ਕਿਉਂ ਖੋਹਿਆ? ਮੈਂ ਬਹੁਤ ਨਿਰਾਸ਼ ਹੋਈ ਗੁਰਦੁਆਰੇ ਪੱਖੋਂ ਵੀ, ਮੈਂ ਬਹੁਤ ਜ਼ਿਆਦਾ ਰੋਈ।
ਅਤੇ ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਫਿਰ ਮੇਰਾ ਥੋੜ੍ਹਾ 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 ਥੋੜ੍ਹਾ, ਪਰ ਮੇਰੇ ਮਨ ਵਿੱਚ ਇੰਨਾ ਸਬਰ ਸੀ ਕਿ ਮੈਥੋਂ ਪਾਠ ਛੁੱਟ ਨਹੀਂ ਸਕਿਆ ਆਪਦੀ ਦੇਹ ਨਾਲੋਂ। ਮੇਰੇ ਪਤਾ ਨਹੀਂ ਕਿਉਂ ਅੰਦਰੋਂ ਹੀ ਜਜ਼ਬਾਤ ਇਹੀ ਸੀ, ਮੈਥੋਂ ਸੁਖਮਨੀ ਸਾਹਿਬ ਦੀਆਂ 6 ਅਸ਼ਟਪਦੀਆਂ ਹੁੰਦੀਆਂ, ਚਾਹੇ 7 ਹੁੰਦੀਆਂ, ਚਾਹੇ ਪੂਰਾ ਪਾਠ ਹੁੰਦਾ, ਪਰ ਮੈਂ ਪਾਠ ਕਰਨਾ ਨਹੀਂ ਛੱਡਿਆ। ਵਾਹਿਗੁਰੂ ਨੇ 9ਵੇਂ ਮਹੀਨੇ ਮੈਨੂੰ ਆਉਣ ਸਾਰ ਪੁੱਤਰ ਦੀ ਦਾਤ ਬਖਸ਼ੀ। 9ਵਾਂ ਮਹੀਨਾ ਤਾਂ ਮੈਨੂੰ ਪੈਣ ਵੀ ਨਹੀਂ ਦਿੱਤਾ ਵਾਹਿਗੁਰੂ ਨੇ, ਉਸੇ ਦਿਨਾਂ ਵਿੱਚ ਮੈਨੂੰ ਆ ਕੇ ਸੋਹਣੇ ਪੁੱਤਰ ਦੀ ਦਾਤ ਬਖਸ਼ੀ ਅਤੇ ਵਾਹਿਗੁਰੂ ਦੇ ਅੱਗੇ ਮੈਂ ਸ਼ੁਕਰਾਨਾ ਵੀ ਕੀਤਾ। ਅਤੇ ਜੋ ਵੀ ਆਪਣੇ ਸਾਡੇ ਨਾਲ ਬਾਬਾ ਜੀ ਕਾਰ ਸੇਵਾ ਵਾਲੇ ਸੀ, ਉਹ ਸੇਵਾ 'ਤੇ ਵੀ ਜਾਇਆ ਕਰਦੇ, ਉਹਨਾਂ ਦੇ ਵਚਨ ਇਹੀ ਹੋਏ ਸੀ ਕਿ ਬੇਟਾ, ਜਿਹੜਾ ਤੁਹਾਡੇ ਕੋਲ ਪਹਿਲਾ ਬੱਚਾ ਹੋਵੇ ਤਾਂ ਤੁਸੀਂ ਉਸਨੂੰ ਕੇਸਕੀ ਸਜਾਉਣੀ ਆ, ਉਸਦੇ ਬਾਲ ਰੱਖਣੇ ਆ, ਚਾਹੇ ਤੁਹਾਡੇ ਕੋਲ ਧੀ ਹੋਵੇ ਚਾਹੇ ਪੁੱਤਰ ਹੋਵੇ। ਤਾਂ ਮੈਂ ਸ਼ਾਇਦ ਉਹ ਗੱਲਾਂ ਤੋਂ ਵੀ ਦੂਰ ਹੋ ਗਈ ਅਤੇ ਮੈਂ ਨਾ ਬਹੁਤ ਬੱਚੇ ਨੂੰ ਸਮਝਾਇਆ, ਸ਼ਾਇਦ ਉਹ ਮੇਰੇ ਸਮਝਾਉਣ ਦੇ ਨਾਲ ਵੀ ਕੇਸਕੀ ਨਾ ਸਜਾ ਸਕਿਆ। ਫਿਰ ਉਸ ਤੋਂ ਬਾਅਦ ਮੈਂ ਉਹ ਬੱਚੇ ਨੂੰ ਪਾਲਿਆ ਪੋਸ਼ਿਆ, ਵੱਡਾ ਹੋਇਆ। 5 ਸਾਲਾਂ ਤੋਂ ਬਾਅਦ ਉਹ ਬੱਚਾ ਥੋੜ੍ਹਾ ਜਿਹਾ ਰੁਕ ਰੁਕ ਕੇ ਬੋਲਣ ਲੱਗ ਗਿਆ। ਸ਼ਾਇਦ ਮੇਰੇ ਮਨ ਵਿੱਚ ਇਹ ਅੜਚਨਾ ਜ਼ਰੂਰ ਸੀਗੀ ਕਿ ਵਾਹਿਗੁਰੂ ਨੇ ਸ਼ਾਇਦ ਮੈਥੋਂ ਇਹ ਮੰਗਿਆ ਕਿ ਮੈਂ ਤੈਨੂੰ ਪੁੱਤਰ ਦੀ ਦਾਤ ਬਖਸ਼ੀ ਅਤੇ ਫਿਰ ਵੀ ਤੂੰ ਉਹਦੇ ਕੇਸਕੀ ਨਾ ਸਜਾਈ। ਮੇਰੇ ਮਨ ਦੇ ਵਿੱਚ ਇਹ ਵਹਿਮ ਪਿਆ ਕਿ ਮੈਂ ਇਸ 'ਤੇ ਜੂੜਾ ਨਹੀਂ ਰੱਖਿਆ, ਤਾਂ ਕਰਕੇ ਵਾਹਿਗੁਰੂ ਨੇ ਮੇਰੇ 'ਤੇ ਐਵੇਂ ਕੀਤੀ ਹੈ। ਪਰ ਮੇਰੇ ਅੰਦਰ ਬਹੁਤ ਮਾਨਣਾ ਸੀ ਕਿ ਮੈਂ ਇਹਦੇ ਕੇਸਕੀ ਸਜਾਵਾਂ, ਪਰ ਵਾਹਿਗੁਰੂ ਬੱਚੇ ਨੂੰ ਇਹੋ ਜਿਹੀ ਬੁੱਧ ਆਈ ਸੀ ਕਿ ਇਹਨੇ ਜੂੜਾ ਨਹੀਂ ਰੱਖਿਆ ਮੇਰੇ ਕਹਿਣ 'ਤੇ ਵੀ। ਵਾਹਿਗੁਰੂ ਦੀ ਕਿਰਪਾ ਨਾਲ ਮੈਨੂੰ ਐਂ ਸੀ ਵੀ ਮੈਂ ਇਸ ਨੂੰ ਪੂਰਾ ਸਿੱਖੀ ਨਾਲ ਜੋੜਾਂ। ਮੈਂ ਇਸ ਨੂੰ ਗੁਰੂ ਘਰ ਵੀ ਸਵੇਰੇ ਸ਼ਾਮ ਲੈ ਕੇ ਜਾਂਦੀ, ਪਰ ਪਤਾ ਨਹੀਂ ਕਿਵੇਂ ਇਸ ਦਾ ਮਨ ਨਾ ਕਿਵੇਂ ਹੋਇਆ, ਵਾਹਿਗੁਰੂ ਨੇ ਕੋਈ ਇਸ ਨੂੰ ਸਿੱਖੀ ਦੀ ਦਾਤ ਇਹਦੇ ਆਪ ਦੇ ਅੰਦਰ ਮਨ 'ਚ ਹੀ ਨਹੀਂ ਆਈ। ਉਸ ਤੋਂ ਬਾਅਦ ਮੈਂ ਤੁਹਾਡੇ ਨਾਲ 7 ਸਾਲਾਂ ਬਾਅਦ ਵਾਹਿਗੁਰੂ ਨੇ ਮੈਨੂੰ ਇੱਕ ਛੋਟੇ ਪੁੱਤਰ ਦੀ ਹੋਰ ਦਾਤ ਬਖਸ਼ੀ ਅਤੇ ਫਿਰ ਉਸ ਤੋਂ ਬਾਅਦ ਮੈਂ ਉਹਨੂੰ ਹਜ਼ੂਰ ਸਾਹਿਬ ਲੈ ਕੇ ਗਈ। ਹਜ਼ੂਰ ਸਾਹਿਬ ਲੈ ਲੈ ਕੇ ਜਾਣ ਤੋਂ ਬਾਅਦ ਇਹ ਵਾਹਿਗੁਰੂ ਛੋਟੇ ਬੱਚੇ ਨੂੰ ਇੰਨੀ ਬੁੱਧੀ ਆਈ ਕਿ ਉੱਥੇ ਅਰਦਾਸ ਕਰਕੇ ਆਇਆ ਕਿ ਵਾਹਿਗੁਰੂ, ਮੈਂ ਸਿਰ 'ਤੇ ਕੇਸਕੀ ਸਜਾਵਾਂਗਾ। ਤਾਂ ਇਸ ਨੇ ਆਉਣ ਸਾਰ ਸਿਰ 'ਤੇ ਕੇਸਕੀ ਸਜਾਈ ਅਤੇ ਇਸਨੇ ਛੋਟੇ ਜਿਹੇ ਨੇ, ਮੈਨੂੰ ਲੱਗਦਾ ਕਰੀਬ ਉਦੋਂ ਇਹ 3 ਕੁ ਸਾਲਾਂ ਦਾ ਹੋਊਗਾ, ਅਤੇ ਇਸਨੇ ਬਾਲ ਰੱਖੇ। ਤਾਂ ਮੇਰਾ ਜਿਹੜੀ ਮੇਰੇ ਅੰਦਰੋਂ ਮਨੋਭਾਵਨਾ ਸੀ ਉਹ ਪੂਰੀ ਪੂਰੀ ਹੋਈ ਅਤੇ ਇਸਨੇ ਕੇਸਕੀ ਸਜਾਈ। ਪਰ ਇਸ ਨੂੰ ਦੇਖ ਕੇ ਵੱਡੇ ਬੱਚੇ ਦਾ ਵੀ ਮਨ ਬਦਲਿਆ ਕਿ ਮੈਂ ਵੀ ਸਿਰ 'ਤੇ ਜੂੜਾ ਰੱਖਾਂ। ਅਤੇ ਮੈਂ ਉਸ ਟਾਈਮ ਜਦੋਂ ਜਿਹੜੇ ਬਾਬਾ ਜੀ ਸ਼ਾਇਦ ਗੁਰੂ ਘਰ ਦੇ ਅੰਦਰ ਇਸ਼ਨਾਨ ਕਰਾਉਂਦੇ ਆ ਸ਼ਾਸਤਰ ਸਾਹਿਬ ਨੂੰ ਹਜ਼ੂਰ ਸਾਹਿਬ, ਮੈਂ ਉਹਨਾਂ ਤੋਂ ਵੀ ਬਚਨ ਲੈ ਕੇ ਆਈ ਵੀ ਵਾਹਿਗੁਰੂ ਜੀ ਕਿ ਮੇਰੇ ਬੱਚਿਆਂ ਨੂੰ ਸਿੱਖੀ ਦੀ ਦਾਤ ਬਖਸ਼ੋ। ਤਾਂ ਉਹਨਾਂ ਨੇ ਅੱਗੋਂ ਮੈਨੂੰ ਇਹੀ ਸਵਾਲ ਕੀਤਾ ਕਿ ਤੁਸੀਂ ਭਾਈ ਜਿਹੜੇ ਵੀ ਬੱਚੇ ਹੈਗੇ ਉਹਨਾਂ ਦੇ ਕੜੇ ਪਾਏ ਹੋਏ ਹਨ ਹੱਥ ਵਿੱਚ, ਕਿ ਕਕਾਰ ਪਾਏ ਹੋਏ ਹਨ? ਤਾਂ ਮੈਂ ਵਾਹਿਗੁਰੂ ਜੀ ਦੇ ਅੱਗੇ ਕੀਤਾ ਨਹੀਂ ਵੀ ਮੇਰੇ ਦੋਨੇ ਬੇਟਿਆਂ ਦੇ ਪਾਏ ਹੋਏ ਹਨ, ਪਰ ਮੇਰੇ ਘਰ ਵਾਲੇ ਦੇ ਨਹੀਂ ਪਾਇਆ। ਅਤੇ ਮੈਂ ਸਵੇਰੇ ਸ਼ਾਮ ਗੁਰੂ ਘਰ ਨਾਲ ਜੁੜੀ ਹਾਂ। ਉਹਨਾਂ ਨੇ ਮੈਨੂੰ ਇਹੀ ਕਿਹਾ, ਉਸ ਟਾਈਮ ਮੈਂ ਸ਼ਾਇਦ ਉਹਨਾਂ ਅੱਗੇ ਇਹ ਵੀ ਮੰਗ ਰੱਖੀ ਕਿ ਬਾਬਾ ਜੀ, ਮੇਰੇ ਘਰ ਵਾਲੇ ਨੂੰ 15 ਸਾਲ ਹੋ ਗਏ, ਨੌਕਰੀ ਨਹੀਂ ਮਿਲ ਰਹੀ।
ਸਾਨੂੰ ਬਹੁਤ ਟਾਈਮ ਹੋ ਗਿਆ, ਸਾਡੇ ਘਰ ਦਾ ਜਿਹੜਾ ਗੁਜ਼ਾਰਾ ਉਹ ਬਹੁਤ ਔਖਾ ਚੱਲਦਾ ਗਾ ਅਤੇ ਬਹੁਤ ਜ਼ਿਆਦਾ ਮੁਸ਼ਕਿਲ ਨਾਲ ਚੱਲਦਾ। ਤਾਂ ਵਾਹਿਗੁਰੂ ਜੀ ਨੇ ਮੈਨੂੰ ਅੱਗੋਂ ਕਿਹਾ ਕਿ ਤੁਸੀਂ ਉਹਨਾਂ ਨੂੰ ਕਿਹੋ ਕਿ ਗੁਰੂ ਘਰ ਨਾਲ ਜੁੜੋ ਅਤੇ ਗੁਰਦੁਆਰੇ ਸਵੇਰੇ ਸ਼ਾਮ ਜਿੰਨਾ ਟਾਈਮ ਆਪਣੇ ਤੋਂ ਲੱਗਦਾ ਪਾਠ ਨਾਲ ਜੁੜੋ ਅਤੇ ਸੇਵਾ ਕਰਕੇ ਆਇਆ ਕਰੋ। ਤਾਂ ਉਸ ਟਾਈਮ ਸ਼ਾਇਦ ਪਤਾ ਨਹੀਂ ਕੋਈ ਰੱਬ ਹੀ ਆ ਕੇ ਆਪਣੇ ਆਪ ਘਰ ਵਾਲੇ ਨੂੰ ਸਮਝਾਇਆ, ਤਾਂ ਉਹ ਗੁਰੂ ਘਰ ਦੇ ਲੜ ਵੀ ਲੱਗੇ। ਅਤੇ ਉਹ ਮੈਨੂੰ ਇੱਕ ਉਹਨਾਂ ਨੇ ਇਹ ਵੀ ਦੱਸਿਆ ਕਿ ਤੁਸੀਂ ਜੇ ਨੌਕਰੀ ਨਹੀਂ ਮਿਲ ਰਹੀ ਤਾਂ ਸਵੇਰੇ 3 ਵਜੇ ਦਾ ਟਾਈਮ ਸਾਂਭੋ, 2:30 ਵਜੇ ਉੱਠੋ, 2:30 ਵਜੇ ਕੇਸੀ ਇਸ਼ਨਾਨ ਕਰਕੇ ਅਤੇ 3 ਵਜੇ ਨੂੰ ਤੁਸੀਂ ਅੰਮ੍ਰਿਤ ਵੇਲਾ ਸਾਂਭੋ ਅਤੇ ਪੂਰੇ 2.5 ਘੰਟੇ ਵਿੱਚੋਂ ਪੰਜ ਬਾਣੀਆਂ ਦਾ ਪਾਠ ਅਤੇ ਵਿੱਚ ਇੱਕ ਸੁਖਮਨੀ ਸਾਹਿਬ ਦਾ ਪਾਠ ਅਤੇ ਨਾਲ ਤੁਸੀਂ ਜਿਹੜਾ ਟਾਈਮ ਬਚ ਗਿਆ ਉਸ ਦੇ ਵਿੱਚ ਸਿਮਰਨ ਕਰੋ। ਅਤੇ ਵਾਹਿਗੁਰੂ ਦੀ ਇੰਨੀ ਕਿਰਪਾ ਹੋਈ ਕਿ ਮੈਂ ਉਸ ਦਿਨ ਤੋਂ ਆ ਕੇ ਹਜ਼ੂਰ ਸਾਹਿਬ ਤੋਂ ਇਹ ਕੰਮ ਦੂਸਰੇ ਦਿਨ ਹੀ ਸਟਾਰਟ ਕਰ ਲਿਆ। ਅਤੇ ਮੈਂ 3 ਵਜੇ ਵਾਹਿਗੁਰੂ ਦੀ ਕਿਰਪਾ ਨਾਲ ਉੱਠਦੀ ਅਤੇ ਆਪਣੇ ਘਰ ਵਾਲੇ ਨੂੰ 5 ਵਜੇ ਉਠਾ ਕੇ ਅਤੇ ਮੈਂ ਨਾਲ ਗੁਰਦੁਆਰੇ ਲੈ ਕੇ ਜਾਣਾ। ਅਤੇ ਜਿਸ ਟਾਈਮ ਮੈਂ ਤੁਹਾਨੂੰ ਬਾਹਲਾ ਨਹੀਂ ਕਹਿ ਸਕਦੀ, ਮੈਂ ਡੇਢ ਮਹੀਨਾ ਤਾਂ ਸ਼ਾਇਦ ਜੋੜਿਆਂ ਦੀ ਸੇਵਾ ਕੀਤੀ ਵੀ ਨਹੀਂ ਹੋਣੀ। ਡੇਢ ਮਹੀਨੇ ਦੇ ਵਿੱਚ ਵਿੱਚ ਮੇਰੇ ਘਰ ਵਾਲੇ ਦਾ ਸਰਕਾਰੀ ਨੌਕਰੀ ਦਾ ਨੰਬਰ ਆ ਗਿਆ ਸੀ ਅਤੇ ਉਹਨਾਂ ਨੂੰ ਨੌਕਰੀ ਮਿਲ ਗਈ ਸੀ। ਸ਼ਾਇਦ ਮੈਂ ਵਾਹਿਗੁਰੂ ਦਾ ਸ਼ੁਕਰਾਨਾ ਨਹੀਂ ਦੇ ਸਕਦੀ ਅਤੇ ਵੱਡੇ ਬੱਚੇ ਨੇ ਮੇਰੇ ਨੇ ਕੇਸਕੀ ਸਜਾਈ। ਮੈਂ ਤਾਂ ਵਾਹਿਗੁਰੂ ਜੀ ਦੇ ਅੱਗੇ ਇਹੀ ਅਰਦਾਸ ਕਰਦੀ ਹਾਂ ਕਿ ਆਪਣੇ ਘਰਾਂ ਦੀਆਂ ਹਰ ਟਾਈਮ ਇਹ ਗੱਲਾਂ ਤਾਂ ਮੁੱਕਦੀਆਂ ਨਹੀਂ। ਜੇ ਆਪਣੇ ਬੱਚੇ ਸਿੱਖੀ ਨਾਲ ਜੁੜੇ ਹੋਏ ਹਨ, ਆਪਣਾ ਪਰਿਵਾਰ ਸਿੱਖੀ ਨਾਲ ਜੁੜਿਆ ਹੋਇਆ, ਤਾਂ ਆਪਣੇ ਕੋਲੇ ਸਾਰਾ ਕੁਛ ਹੈ। ਜੇ ਆਪਣੇ ਪਰਿਵਾਰ, ਆਪਣੇ ਬੱਚੇ ਹੀ ਸਿੱਖੀ ਤੋਂ ਦੂਰ ਹੋਈ ਜਾਂਦੇ ਆ ਤਾਂ ਆਪਣੇ ਕੋਲੇ ਕੁਛ ਵੀ ਨਹੀਂ ਹੈਗਾ। ਪਰ ਅੱਜ ਇਸ ਟਾਈਮ ਮੈਨੂੰ ਐਂ ਆ ਕਿ ਮੇਰੇ ਅੱਗੇ ਜਾ ਕੇ ਬੱਚੇ ਵੀ ਸਿੱਖੀ ਨਾਲ ਜੁੜਨ ਅਤੇ ਕੇਸਕੀਆਂ ਸਜਾਉਣ। ਅਤੇ ਮੇਰੀ ਇਹੀ ਤੁਹਾਡੇ ਸਾਹਮਣੇ ਇਹੀ ਇੱਕ ਬੇਨਤੀ ਆ ਕਿ ਜਿਹੜੇ ਭੈਣ ਭਰਾਵਾਂ ਦਾ ਮਨ ਉਖੜਿਆ ਪਿਆ ਹੈ ਕਿ ਅਸੀਂ ਤਾਂ ਬਹੁਤ ਜ਼ਿਆਦਾ ਪਾਠ ਕਰਦੇ ਹਾਂ ਪਰ ਵਾਹਿਗੁਰੂ ਸਾਡਾ ਪਾਠ, ਕੀ ਪਤਾ ਵਾਹਿਗੁਰੂ ਨੇ ਤੁਹਾਡੇ ਵਾਸਤੇ ਕਿੰਨਾ ਕੁ ਕੁਝ ਲਿਖਿਆ ਹੋਇਆ। ਕਿਉਂਕਿ ਜਦੋਂ ਤੁਸੀਂ ਅਰਦਾਸ ਕਰਦੇ ਹੋ, ਹਰੇਕ ਅਰਦਾਸ ਵਾਹਿਗੁਰੂ ਜੀ ਦੇ ਸਾਹਮਣੇ ਤੁਹਾਡੀ ਹੁੰਦੀ ਹੈ, ਪਰ ਆਪਾਂ ਨੂੰ ਇੰਝ ਨਹੀਂ ਪਤਾ ਕਿ ਕਿਹੜੇ ਦਿਨ ਦੀ ਅਰਦਾਸ ਵਾਹਿਗੁਰੂ ਦੇ ਸਾਹਮਣੇ ਲੱਗਣੀ ਹੈ ਅਤੇ ਵਾਹਿਗੁਰੂ ਨੇ ਸਾਡੀ ਅਰਦਾਸ ਸੁਣਨੀ ਹੈ। ਕਿਉਂਕਿ ਮੈਂ ਵੀ 15 ਸਾਲ ਪੂਰੀ ਅਰਦਾਸ ਕੀਤੀ ਅਤੇ ਮੈਨੂੰ ਕੀ ਪਤਾ ਸੀ ਵਾਹਿਗੁਰੂ ਨੇ ਇੱਕ ਦਿਨ ਮੇਰੀ ਸੁਣਵਾਈ ਕਰਨੀ ਹੈ ਅਤੇ ਉਸਦੀ ਕਚਹਿਰੀ ਵਿੱਚ ਮੇਰੀ ਅਰਦਾਸ ਵੀ ਸ਼ਾਮਿਲ ਹੋਣੀ ਹੈ। ਮੈਂ ਵੀ ਤੁਹਾਡੇ ਸਾਰੇ ਭੈਣ ਭਰਾਵਾਂ ਸਾਹਮਣੇ ਇਹੀ ਕਹਿੰਦੀ ਹਾਂ ਕਿ ਆਪਾਂ ਗੁਰੂ ਨਾਲੋਂ ਦੂਰ ਨਾ ਹੋਈਏ, ਕਿਉਂਕਿ ਜੇ ਆਪਾਂ ਗੁਰੂ ਨਾਲ ਦੂਰ ਹੋ ਗਏ ਤਾਂ ਗੁਰੂ ਆਪਣੇ ਤੋਂ ਬਹੁਤ ਜ਼ਿਆਦਾ ਦੂਰ ਹੋ ਜਾਏਗਾ। ਅਤੇ ਮੇਰੀ ਇਹੀ ਬੇਨਤੀ ਹੈ ਕਿ ਜੇ ਤੁਹਾਡੀ ਕੋਈ ਵੀ ਸੁੱਖ ਨਹੀਂ ਪੂਰੀ ਹੁੰਦੀ ਤਾਂ ਤੁਸੀਂ 2:30 ਵਜੇ ਦਾ ਜਾਂ 3 ਵਜੇ ਦਾ ਅੰਮ੍ਰਿਤ ਵੇਲਾ ਜ਼ਰੂਰ ਸਾਂਭੋ ਉੱਠ ਕੇ ਅਤੇ ਆਪਣੇ 2.5 ਘੰਟੇ ਪੂਰੀ ਬਿਰਤੀ ਲਾ ਕੇ ਵਾਹਿਗੁਰੂ ਦੇ ਨਾਲ ਜੁੜੋ। ਮੈਂ ਕਹਿੰਦੀ ਹਾਂ ਕਿਸੇ ਗੱਲ ਦੀ ਤੋਟ ਹੀ ਨਹੀਂ ਰਹਿੰਦੀ, ਜਿਹੜਾ ਵੀ ਕੁਛ ਮੰਗਦੇ ਹਾਂ ਉਹੀ ਪੂਰਾ ਹੁੰਦਾ। ਜਿਹੜੇ ਆਪਣੇ ਕਰਮਾਂ ਵਿੱਚ ਨਹੀਂ ਵੀ ਲਿਖਿਆ ਉਹ ਵੀ ਵਾਹਿਗੁਰੂ ਆ ਕੇ ਦਿੰਦੇ ਆ। ਸ਼ਾਇਦ ਸਾਡੇ ਕਰਮਾਂ ਵਿੱਚ ਨੌਕਰੀ ਹੈ ਨਹੀਂ ਸੀ, ਪਰ ਅਸੀਂ ਵਾਹਿਗੁਰੂ ਦੇ ਅੱਗੇ ਜਾ ਕੇ ਸਿਮਰਨ ਕਰਕੇ ਨੌਕਰੀ ਲਿਖਵਾਈ ਹੈ। ਅਤੇ ਹੁਣ ਮੈਂ ਜਿੱਦਣ ਦਾ ਮੇਰੇ ਬੇਟੇ ਨੇ ਕੇਸਕੀ ਸਜਾਈ ਹੈ ਅਤੇ ਉਹਦੀ ਆਵਾਜ਼ ਦਾ ਵੀ ਬਹੁਤ ਜ਼ਿਆਦਾ ਫਰਕ ਪੈ ਰਿਹਾ ਪਹਿਲਾਂ ਨਾਲੋਂ, ਹੁਣ ਠੀਕ ਲੱਗਦਾ ਹੈ। ਅਤੇ ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਇਸ ਵੀਡੀਓ ਨੂੰ ਬਹੁਤ ਜ਼ਿਆਦਾ ਪਸੰਦ ਕਰੋਗੇ ਅਤੇ ਪਿਆਰ ਦਿਓਗੇ। ਅਤੇ ਮੇਰੀ ਸਾਰੇ ਭੈਣ ਭਰਾਵਾਂ ਮੂਹਰੇ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤੁਸੀਂ ਸਿੱਖੀ ਨਾਲ ਜੁੜੋ ਅਤੇ ਵੱਧ ਤੋਂ ਵੱਧ ਅੰਮ੍ਰਿਤ ਵੇਲਾ ਅਤੇ ਸ਼ਾਮ ਨੂੰ ਰਹਿਰਾਸ ਦਾ ਵੇਲਾ ਸਾਂਭੋ ਅਤੇ ਆਪਣੇ ਬੱਚਿਆਂ ਨੂੰ ਸੰਭਾਓ। ਅਤੇ ਬਸ ਜੇ ਕੋਈ ਗੱਲ ਦੀ ਗਲਤੀ ਹੋਈ ਹੈ ਤਾਂ ਮੈਂ ਖਿਮਾ ਦੀ ਜਾਚਕ ਹਾਂ। ਤਾਂ ਗੱਜ ਕੇ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।